ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਨੂੰ ਬੇਨਤੀ ਆ ਬੀਐਸਐਫ ਵੱਲੋਂ ਕਿ ਜਿਨ੍ਹਾਂ ਦੀ ਜ਼ਮੀਨ ਕਾਰੋਂ ਪਾਰਿਆ ਉਹ ਦੋ ਦਿਨਾਂ ਦੇ ਤੱਕ ਤੂੜੀ ਬਣਾ ਲੈਣ ਜਿਨ੍ਹਾਂ ਦੀ ਰਹਿਤੀ ਆ ਉਸ ਤੋਂ ਬਾਅਦ ਬੀਐਸਐਫ ਵੱਲੋਂ ਗੇੜ ਜਿਹੜੇ ਬੰਦ ਕਰਤੇ ਜਾਣਗੇ ਦੁਬਾਰਾ ਬੇਨਤੀ ਆ ਕਿ ਜਿੰਨਾਂ ਦੀ ਜ਼ਮੀਨ ਤਾਰੋਂ ਪਾਰਿਆ ਉਹ ਜਿੰਨਾਂ ਦੀ ਤੋੜੀ ਰਿੰਦੀ ਬਣਾਉਣ ਵਾਲੀ ਬਣਾ ਲੈਣ ਉਸ ਤੋਂ ਬਾਅਦ ਜਿਹੜੇ ਗੇਟ ਆ ਬੰਦ ਕਰ ਦਿੱਤੇ ਜਾਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਐਸਐਫ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਸੀ ਬੀਐਸਐਫ ਵੱਲੋਂ ਸਾਨੂੰ ਇਹ ਆਖਿਆ ਗਿਆ ਵੀ ਸਾਰੇ ਪਿੰਡ 'ਚ ਅਨਾਉਂਸਮੈਂਟ ਕਰਾਓ ਜਿੰਨਾਂ ਜਿੰਨਾਂ ਦੀ ਗੱਡੀ ਕਣਕ ਤੇ ਕੱਤੀ ਗਈ ਹੈ ਸਾਰਾ ਜੀ ਝੂੜੀ ਬਣਨ ਵਾਲੀ ਆ ਉਹ ਆਪਣੀ ਝੂੜੀ ਬਲਾਂ ਦੇ ਵਿੱਚ ਆਪਣੀ ਝੂੜੀ ਬਣਾ ਲਓ ਤੇ ਬਾਅਦ ਦੇ ਵਿੱਚ ਜਿਹੜਾ ਡੇਟ ਆ ਸੀਡ ਕੀਤਾ ਜਾਊਗਾ ਪਿੰਡਾਂ ਤੇ ਜਿਹੜੇ ਪੀਐਸਰ ਨੂੰ ਤੁਹਾਨੂੰ ਕੀ ਕਿਹਾ ਗਿਆ ਸਰ ਮੇਰਾ ਨਾਮ ਪਰਸ਼ੇਂਦ ਸਿੰਘ ਸਰਪੰਚ ਚਰੋੜਾਂ ਵਾਲਾ ਖੁਰਦ ਹਾਂਜੀ ਬੀਐਸਐਫ ਨੇਹਾਂ ਨੂੰ ਰਾਤ ਕੋਈ ਪਰਮਿਸ਼ਨ ਕਰਦੀਆ تھا ਵੀ ਕੱਲ ਸਵੇਰ ਤੋਂ ਲੈ ਕੇ ਦੋ ਦਿਨ ਕੇ ਲਈ ਕਣਕ ਜੋ ਰਹਿਤੀ ਹੈ ਕੱਟ ਲਓ ਜੇ ਕਣਕ ਕੱਟੀਏ ਤੇ ਜੋ ਪਸ਼ੂਆਂ ਲਈ ਤੂੜੀ ਬਣਾਉਣੀ ਪੜਤਾਣੀ ਇਹ ਉਹ ਬਣਾ ਲਓ ਇੱਕ ਦੋ ਦਿਨ ਦੋ ਦਿਨ ਦਾ ਟਾਈਮ ਦੀ ਆਣਾ ਵੀ ਸਾਨੂੰ ਕਿਰਸੇ ਮਜਬੂਰੀ ਆਈ ਹੈ ਕੋਈ ਬਾਤ ਨਹੀਂ ਹਮ ਬੀਐਸਓ ਕੇ ਸਾਥ ਖੜੇ ਹਮ ਜੋ ਵੀ ਬੋਲेंगे ਸਰ ਗੁਰਦੁਆਰੇ ਮੇ ਅਨਾਊਂਸਮੈਂਟ ਵੀ ਕੀਤੀ ਗਈ ਸੀ ਹਾਂ ਕੀਤੀ ਗਈ ਕੱਲ੍ਹ ਕੀ ਸ਼ਾਮ ਕੋ ਵੀ ਕੀਤੀ ਗਈ ਸੀ ਅਬ ਸਵੇਰ ਵੀ ਮੈਨੇ ਕਰਾਈ ਅਨਾਊਂਸਮੈਂਟ ਤੇ ਦੋ ਦਿਨ ਮੇ ਜੋ ਵੀ ਆਪਣਾ ਕੰਮ ਹੈ ਕਿਸਾਨੋ ਕੋ ਕਰ ਲਿਆ ਦਾ ਹੈ ਬੀਐਸਓ ਨੇ ਬੋਲਾ ਵੀ ਹਮ ਗੇਟ ਸਵੇਰ 9 ਵਜੇ ਸੇ ਲੈ ਕੇ ਸ਼ਾਮ 6 ਵਜੇ ਤੱਕ ਖੁੱਲੇ ਰੱਖੇਗੇ ਸਰਪੰਚ ਜੀ ਕਿਆ ਲੱਗਤਾ ਹੈ ਆਪਕੋ ਦੋ ਦਿਨ ਮੇ ਫਸਲ ਦੀ ਸਾਰੀ ਕਟਾਈ ਹੋ ਜਾਏਗੀ ਸਰ ਅਮੀ ਤੋਂ ਬਹੁਤ ਹੈ ਲੇਕਿਨ ਇੱਕ ਦੋ ਦਿਨ ਜੇ ਬਚ ਗਿਆ ਇੱਕ ਦਿਨ ਕਾ ਹੋਰ ਟਾਈਮ ਵੀ ਇਸ ਕੋ ਹਮ ਕਰਾਂਗੇ ਵੀ ਰਿਕਵੈਸਟ ਕਰਾਂਗੇ ਵੀ ਦੇ ਦਿਓ ਇੱਕ ਦਿਨ ਦਾ ਟਾਈਮ ਹੋਰ ਕਿਉਂਕਿ ਦੇਖਿਆ ਜਾ ਰਿਹਾ ਕਿ ਜੋ ਮਾਹੌਲ ਖਰਾਬ ਕੀਤਾ ਗਿਆ ਉਸ ਕੋ ਲੱਗਦਾ ਹੈ ਜੰਗ ਤੇ ਸਰ ਵੀ ਲੱਗਦੇ ਸਰ ਜੰਗ ਤੇ ਐਸੇ ਦੇਖੋ ਵਿਚਾਰੇ ਉਧਰ ਲੋਕ ਘੁੰਮਣੇ ਗਏ ਸੇ ਉਹਨਾਂ ਗਲਤ ਕੀਤਾ ਕੰਮ ਇਸ ਲਈ ਹਮ ਵੀ ਬੋਲਾਂਗੇ ਵੀ ਬਾਰ ਬਾਰ ਉਹ ਕਰਤੇ ਹੈ ਹਮਾਰੇ ਕੋ ਬਹੁਤ ਇਧਰ ਗਾਉਂ ਮੇਂ ਪਰੇਸ਼ਾਨੀ ਤੋਂ ਆਤੀ ਹੈ ਲੇਕਿਨ ਇੱਕ ਵਾਰ ਜੋ ਪਾਕਿਸਤਾਨ ਕੇ ਸਾਥ ਉਹ ਸਰਕਾਰ ਕੋ ਵੀ ਕਹਾਂਗੇ ਵੀ ਜੋ ਵੀ ਨਿਪਟਦਾ ਕਰੀ ਇਹਨਾਂ ਨਾਲ ਗੱਲ ਕਰ ਹੋਣਾ ਚਾਹੀਦਾ ਹੈ ਸਭ ਕੁ ਸੋਣਾ ਚਾਹੀਦਾ ਇਹਨਾਂ ਨੂੰ ਤਾਂ ਆਪਾਂ ਗਾਉਂ ਸਾਰਾ ਬੀਐਸਓ ਕੇ ਸਾਥ ਖੜਾ ਹੈ ਹਾਂਜੀ ਨਾਮ ਬਤਾ ਕਰੋ ਕੌਣ ਸੇ ਗਾਉਂ ਮੇ ਖੜੇ ਆ ਮੈਂ ਹਰਦੇਵ ਸਿੰਘ ਰੋੜਾਂ ਵਾਲਾ ਖੁਰਦਕਾਰ ਇਹਨੇ ਵਾਲਾ ਹਾਂ ਸਰ ਜੋ ਫੈਂਸੇ ਕੇ ਪਾਰ ਜ਼ਮੀਨ ਆਪਕੀ ਜ਼ਮੀਨ ਹੈ ਖਾਂ ਫੈਂਸੇ ਕੇ ਪਾਰ ਹਮਾਰੀ ਜ਼ਮੀਨ ਹੈ ਵਹਾਂ ਸੇ ਗੋਏ ਜੋ ਜਿਹੜੇ ਕਟਾਏ ਗਏ ਹੈ ਮੂਸਾ ਬਾਨੇ ਵਾਲਾ ਹੈ ਬੀਐਸਪ ਨੇ ਬੋਲਾ ਵੀ 2 ਦਿਨ ਕੇ 2 ਦਿਨ ਮੇ ਉਹ ਨਿਪਟਾ ਲੋ ਦੋ ਨਹੀਂ ਤਾਂ ਤਿੰਨ ਦਿਨ ਮੇ ਨਿਪਟਾਇਆ ਜਾਏਗਾ ਉਹ ਨਿਪਟ ਜਾਏ ਤੇ ਵੀ ਇਹ ਸਭ ਕੇ ਹਮ ਸਾਥ ਹੈ ਕਿ ਆਪਣੇ ਗੇਟ ਜਿਹੜੇ ਉਹ ਬੰਦ ਕਰ ਲੇ ਠੀਕ ਹੈ ਬਾਕੀ ਜੋ ਵੀ ਕੁਝ ਜੈਸੇ ਵੀ ਹੋਗਾ ਵੀ ਇਹ ਸਭ ਫੌਜ ਆਰਮੀ ਜੈਸੇ ਕਰੇਗੀ ਹਮ ਦੇਸ਼ ਕੇ ਸਾਥ ਹੈ ਜੈਸੇ ਚੱਲੇਗਾ ਵੈਸੇ ਠੀਕ ਹੈ ਕਿਵੇਂ ਹਾਲਾਤ ਦੇਖ ਰਹੇ ਆਪ ਜੋ ਵੀ ਇਹ ਸਭ ਕੀ ਅਸੀਂ ਦੇਖਾਗਾ ਹਾਲਾਤ ਤੇ ਦੇਖੋ ਵੈਸੇ ਕਸ਼ਮੀਰ ਮੇ ਤੇ ਬਹੁਤ ਗਲਤ ਹੋਇਆ ਉਸ ਉਸਕੇ ਬਾਰੇ ਮੇ ਦੇਖਾ ਜਾਏ ਤਾਂ ਇੱਕ ਵਾਰ ਪਾਕਿਸਤਾਨ ਕੇ ਸਾਥ ਨਿਪਟ ਰਹਿਣਾ ਹੀ ਅੱਛਾ ਹੈ